ਚਾਰ ਪੰਜ ਸਾਲ ਤੋਂ ਜਿਹੜਾ ਹੈਗਾ ਰਿਲੇਸ਼ਨ ਦੇ ਵਿੱਚ ਸੀਗੇ ਲੜਕਾ ਤੇ ਲੜਕੀ। ਲੜਕੀ ਦੀ ਪਹਿਲਾਂ ਵੀ ਮੈਰਿਜ ਹੋਈ ਵੀ ਸੀਗੀ ਉੱਥੇ ਹੀ ਚਣੋਆ ਪਿੰਡ ਦੇ ਵਿੱਚ। ਉੱਥੇ ਮੈਰਿਜ ਤੋਂ ਬਾਅਦ ਉਹ ਇਸ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆਈ ਵੀ ਸੀਗੀ। ਮੈਰਿਜ ਦੇ ਵਿੱਚ ਵੀ ਉਹਦੇ ਕੋਲੇ ਇੱਕ ਲੜਕਾ ਸੀਗਾ ਤੇ ਹੁਣ ਜਿਹੜਾ ਹੈਗਾ ਉਸ ਤੋਂ ਬਾਅਦ ਇਸ ਲੜਕੀ ਦੇ ਨਾਲ ਚਾਰ ਪੰਜ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ ਤੇ ਇਹ ਰਿਲੇਸ਼ਨ 'ਚ ਇਹਦੇ ਕੋਲੇ ਇੱਕ ਬੱਚਾ ਸੀਗਾ। ਤੋ ਇਹ ਸਾਰੀ ਉਹਨੂੰ ਸ਼ੱਕ ਸੀਗਾ ਆਪਣੀ ਪਾਰਟਨਰ ਦੇ ਉੱਪਰ ਕਿ ਉਹ ਕਿਤੇ ਹੋਰ ਵੀ ਉਹਦਾ ਕੋਈ ਰਿਲੇਸ਼ਨਸ਼ਿਪ ਹੈ ਜਾਂ ਕੁਛ ਹੈ। ਉਸ ਦੇ ਚੱਲਦਿਆਂ ਉਹਨਾਂ ਦਾ ਆਪਸ 'ਚ ਜੋ ਤਕਰਾਰ ਹੋਇਆ ਤੇ ਉਹਦੇ ਵਿੱਚ ਇਹ ਸਾਰਾ ਜਿਹੜਾ ਵਾਕਾ ਹੋਇਆ। ਇਹਦੇ ਵਿੱਚ ਜੋ ਵੈਪਨ ਜਿਹੜਾ ਹੈਗਾ ਕਿ ਕੀ- ਕਿਸ ਤਰੀਕੇ ਨਾਲ ਕੀਤਾ, ਉਹ ਇੱਕ ਚਾਕੂ ਹੈ, ਤੇਜ਼ਧਾਰ ਚਾਕੂ ਜਿਹੜਾ ਹੈਗਾ ਨਾਰਮਲ ਜੋ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਉਹਨੇ ਉਹਦੇ ਗਲ ਤੇ ਵਾਰ ਕੀਤਾ ਹੈ। ਤੇ ਬਾਕੀ ਜਿਹੜੀ ਹੈਗੀ ਹੈ ਪੂਰੀ ਪਿਕਚਰ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਆਊਗੀ ਉਹਦੇ ਵਿੱਚ ਕਲੀਅਰ ਹੋ ਜਾਏਗੀ। ਬਟ ਵਿਜ਼ੀਬਲੀ ਉਹਦੇ ਗਰਦਨ ਦੇ ਉੱਤੇ ਜਿਹੜਾ ਹੈਗਾ ਸ਼ਾਰਪ ਕੱਟ ਡੂੰਘਾ ਸੀਗਾ, ਜਿੱਥੋਂ ਲੱਗਦਾ ਹੈ ਕਿ ਸ਼ਾਇਦ ਉਹਦੇ ਕੋਲੇ ਚਾਕੂ ਵੀ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਕੋਲੇ ਬਰਾਮਦ ਹੋਇਆ, ਉਹ ਅਸੀਂ ਕਬਜ਼ੇ ਦੇ ਵਿੱਚ ਲਿੱਤਾ ਹੈ। ਤਾਂ ਇਹ ਪਿਕਚਰ ਹੈਗੀ।
ਆਸ਼ਿਕ ਦੇ ਵੱਲੋਂ ਕੀਤੇ ਆਪਣੀ ਸਹੇਲੀ ਦੇ ਕਤਲ ਮਾਮਲੇ 'ਚ ਪੁਲਿਸ ਨੇ ਕੀਤੇ ਵੱਡੇ ਖੁਲਾਸੇ। ਤੁਹਾਨੂੰ ਦੱਸਦੇ ਕਿ ਅੱਜ ਮੋਹਾਲੀ ਦੇ ਇੱਕ ਹੋਟਲ ਦੇ ਵਿੱਚ ਇੱਕ ਆਸ਼ਿਕ ਨੇ ਆਪਣੀ ਸਹੇਲੀ ਦਾ ਕਤਲ ਕਰ ਦਿੱਤਾ ਸੀ। ਤੁਹਾਨੂੰ ਦੱਸਦੇ ਕਿ ਆਸ਼ਿਕ ਨੇ ਆਪਣੀ ਸਹੇਲੀ ਦਾ ਇਸ ਕਰਕੇ ਕਤਲ ਕੀਤਾ ਸੀ ਕਿ ਉਸ ਨੂੰ ਆਪਣੀ ਸਹੇਲੀ ਤੇ ਸ਼ੱਕ ਸੀ ਕਿ ਉਸਦੇ ਕਿਸੇ ਹੋਰ ਮੁੰਡੇ ਦੇ ਨਾਲ ਵੀ ਸੰਬੰਧ ਨੇ, ਤੇ ਜਿਸ ਤੋਂ ਬਾਅਦ ਅੱਜ ਉਸਨੇ ਹੋਟਲ ਦੇ ਵਿੱਚ ਬੁਲਾ ਕੇ ਆਪਣੀ ਸਹੇਲੀ ਦਾ ਕਤਲ ਕਰ ਦਿੱਤਾ ਤੇ ਬਾਅਦ ਦੇ ਵਿੱਚ ਆਪ ਗੜਸ਼ੰਕਰ ਚਲਾ ਗਿਆ ਤੇ ਗੜਸ਼ੰਕਰ ਥਾਣੇ ਜਾ ਕੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਤੁਹਾਨੂੰ ਦੱਸਦੇ ਕਿ ਮੁੰਡਾ ਗੜਸ਼ੰਕਰ ਦਾ ਰਹਿਣ ਵਾਲਾ ਸੀ ਤੇ ਕੁੜੀ ਨਵਾਂ ਸ਼ਹਿਰ ਦੀ ਰਹਿਣ ਵਾਲੀ ਸੀ। ਤੁਹਾਨੂੰ ਇਹ ਵੀ ਦੱਸਦੇ ਕਿ ਕੁੜੀ ਦਾ ਵਿਆਹ ਵੀ ਹੋ ਚੁੱਕਾ ਸੀ ਤੇ ਚਾਰ ਸਾਲ ਦਾ ਉਸਦਾ ਬੱਚਾ ਵੀ ਸੀ, ਲੇਕਿਨ ਜਿੱਥੇ ਉਸ ਦਾ ਵਿਆਹ ਹੋਇਆ ਸੀ ਉੱਥੋਂ ਉਸ ਦਾ ਤਲਾਕ ਹੋ ਗਿਆ ਸੀ ਤੇ ਇਸ ਮੁੰਡੇ ਦੇ ਨਾਲ ਪੰਜ ਸਾਲ ਤੋਂ ਅਫੇਅਰ ਦੇ ਵਿੱਚ ਸੀ, ਜਿਸ ਕਰਕੇ ਮੁੰਡੇ ਨੂੰ ਹਮੇਸ਼ਾ ਸ਼ੱਕ ਰਹਿੰਦਾ ਸੀ ਕਿ ਉਸ ਦੀ ਸਹੇਲੀ ਦੇ ਕਿਸੇ ਹੋਰ ਮੁੰਡੇ ਦੇ ਨਾਲ ਵੀ ਅਫੇਅਰ ਨੇ, ਤੇ ਜਿਸ ਤੋਂ ਬਾਅਦ ਅੱਜ ਗੁੱਸੇ ਦੇ ਵਿੱਚ ਆ ਕੇ ਉਸ ਦਾ ਕਤਲ ਕਰ ਦਿੱਤਾ।
ਸਰ, ਇੱਕ ਨਿੱਜੀ ਹੋਟਲ ਦੇ ਵਿੱਚ ਕਤਲ ਹੋਇਆ, ਕੀ ਇਨਫੋਰਮੇਸ਼ਨ?
ਹਾਂਜੀ, ਅੱਜ ਸਾਨੂੰ ਅਹ, ਹੋਟਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਹੈਗਾ ਪਰਲ ਇਨ ਹੋਟਲ ਹੈ ਮੋਹਾਲੀ ਪਿੰਡ ਦੇ ਵਿੱਚ, ਤੇ ਉਹਦੇ ਵਿੱਚ ਇੱਕ ਲੜਕੀ ਹੈ ਜੋ ਉੱਥੇ ਦੋ ਦਿਨ ਤੋਂ ਰੁਕੀ ਹੋਈ ਸੀਗੀ ਆਪਣੇ ਪਾਰਟਨਰ ਦੇ ਨਾਲ, ਜਿਨ੍ਹਾਂ ਦਾ ਇੱਕ ਤਿੰਨ ਚਾਰ ਸਾਲ ਦਾ ਬੱਚਾ ਵੀ ਸੀਗਾ। ਤੇ ਉਹ ਬੰਦਾ ਜਿਹੜਾ ਹੈਗਾ ਕਿ ਉੱਥੇ ਲੜਕੀ ਹੈ ਜਿਹੜੀ ਸਵੇਰੇ ਉਹਦੀ ਮੌਤ ਹੋਈ ਵੀ ਹੈ, ਬਲੱਡ ਲਾਸ ਹੋਇਆ ਹੋਇਆ ਹੈ ਤੇ ਕੋਈ ਉਹਨੂੰ ਆ ਕੇ ਦੇਖਿਆ ਜਾਵੇ। ਤਾਂ ਇਮੀਡੀਏਟਲੀ ਸਾਡੇ ਜਿਹੜੇ ਹੈਗੇ ਨੇ ਅਸੀਂ ਪੁਲਿਸ ਪਾਰਟੀ, ਮੈਂ ਵੀ, ਅਸੀਂ ਸਾਰੇ ਉੱਥੇ ਮੌਕੇ ਤੇ ਪਹੁੰਚੇ ਤੇ ਉਹ ਜਾ ਕੇ ਸਾਰਾ ਉਹਦਾ ਵੈਰੀਫਾਈ ਅਸੀਂ ਕਰਨਾ ਸਟਾਰਟ ਕੀਤਾ। ਤਾਂ ਲੜਕੀ ਜਿਹੜੀ ਸੀਗੀ ਉਹਦਾ ਨਾਮ ਸੀਗਾ ਸੁਨੀਤਾ। ਤੋ ਸੁਨੀਤਾ ਜੋ ਹੈ ਉਹ ਬਿਲੋਂਗ ਕਰਦੀ ਹੈ ਨਵਾਂ ਸ਼ਹਿਰ ਨੂੰ। ਨਵਾਂ ਸ਼ਹਿਰ ਤੋਂ ਜਿਹੜਾ ਹੈਗਾ ਰਾਹੋਂ ਥਾਣੇ ਦੇ ਵਿੱਚ ਸੁਲਤਾਨਪੁਰ ਪਿੰਡ ਪੈਂਦਾ ਹੈ, ਉਹ ਉੱਥੋਂ ਦੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਜਿਹੜਾ ਉਹਦੇ ਵਿੱਚ ਜਿਹੜੇ ਲੜਕੇ ਨਾਲ ਰੁਕੀ ਹੋਈ ਸੀਗੀ ਉਹਦਾ ਨਾਮ ਜੋ ਹੈ ਡਿਊਰਿੰਗ ਇਨਵੈਸਟੀਗੇਸ਼ਨ ਕਲੀਅਰ ਹੋਇਆ, ਉਹ ਹੈਗਾ ਸੁਨੀਲ। ਜੋ ਸੁਨੀਲ ਹੈ ਉਹ ਵੀ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈਗਾ, ਜੋ ਬਲਾਚੌਰ ਸਾਈਡ ਤੋਂ ਜਿਹਦਾ ਪਿੰਡ ਹੈਗਾ ਚਨੋਆ, ਹਾਂ, ਚਣਕੋਆ ਜਿਹੜਾ ਉਹਦਾ ਪਿੰਡ ਸੀਗਾ, ਤਾਂ ਚਨੋਆ ਜਿਹੜਾ ਪਿੰਡ ਹੈਗਾ ਉੱਥੋਂ ਦਾ ਉਹ ਮੁੰਡਾ ਰਹਿਣ ਵਾਲਾ ਹੈ। ਇਹਦੇ ਵਿੱਚ ਜਿਹੜੀ ਇਨੀਸ਼ੀਅਲ ਜਿਹੜੀ ਹੈਗੀ ਹੈ, ਹਜੇ ਸਾਡੀ ਸਾਰੀ ਐਫ ਆਈ ਆਰ the procedure ਤੇ ਹੋਰ ਸਾਰਾ ਹਜੇ ਔਨਗੋਇੰਗ ਹੈ, ਬਟ ਮੁੱਦੇ ਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਅਸੀਂ ਉਹਨੂੰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਾ ਜ਼ਰੂਰੀ ਸਮਝਿਆ। ਜਿਹੜਾ ਅਕਿਊਜ਼ਡ ਹੈ, ਉਹ ਇਸ ਟਾਈਮ ਸਾਡੀ ਜਿਹੜਾ ਹੈਗਾ ਉਹਨੂੰ ਅਹ, ਸਾਡੇ ਕੋਲੇ ਉਹ ਪੇਸ਼ ਹੋ ਗਿਆ। ਅਕਿਊਜ਼ਡ ਜਿਹੜਾ ਹੈਗਾ ਉਹ ਸਾਡੇ ਕੋਲੇ ਪੇਸ਼ ਹੋ ਗਿਆ ਹੈ। ਉਹਨੇ ਆਪਣਾ ਜਿਹੜਾ ਹੈਗਾ ਅਹ, ਅਹ, ਗੜ੍ਹਸ਼ੰਕਰ ਜਿਹੜਾ ਹੈਗਾ ਥਾਣੇ ਦੇ ਵਿੱਚ ਚੌਂਕੀ ਹੈ, ਉੱਥੇ ਜਾ ਕੇ ਉਹ ਆਪ ਹੀ ਜਿਹੜਾ ਹੈਗਾ ਉੱਥੇ ਪੇਸ਼ ਹੋ ਗਿਆ। ਉਹਦਾ ਇਹ ਹੈਗਾ ਕਿ ਇਹ ਆਪਸ ਦੇ ਵਿੱਚ ਚਾਰ ਪੰਜ ਸਾਲ ਤੋਂ ਜਿਹੜਾ ਹੈਗਾ ਰਿਲੇਸ਼ਨ ਦੇ ਵਿੱਚ ਸੀਗੇ, ਲੜਕਾ ਤੇ ਲੜਕੀ। ਲੜਕੀ ਦੀ ਪਹਿਲਾਂ ਵੀ ਮੈਰਿਜ ਹੋਈ ਵੀ ਸੀਗੀ ਉੱਥੇ ਹੀ ਚਨੋਆ ਪਿੰਡ ਦੇ ਵਿੱਚ। ਉੱਥੇ ਮੈਰਿਜ ਤੋਂ ਬਾਅਦ ਉਹ ਇਸ ਲੜਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਆਈ ਵੀ ਸੀਗੀ। ਮੈਰਿਜ ਦੇ ਵਿੱਚ ਵੀ ਉਹਦੇ ਕੋਲੇ ਇੱਕ ਲੜਕਾ ਸੀਗਾ ਤੇ ਹੁਣ ਜਿਹੜਾ ਹੈਗਾ ਉਸ ਤੋਂ ਬਾਅਦ ਇਸ ਲੜਕੀ ਦੇ ਨਾਲ ਚਾਰ ਪੰਜ ਸਾਲ ਤੋਂ ਰਿਲੇਸ਼ਨ ਦੇ ਵਿੱਚ ਸੀ ਤੇ ਇਹ ਰਿਲੇਸ਼ਨ ਚ ਇਹਦੇ ਕੋਲੇ ਇੱਕ ਬੱਚਾ ਸੀਗਾ। ਤੋ ਇਹ ਸਾਰੀ ਚੀਜ਼ ਸੀਗੀ, ਇਹ ਆਪਸ ਚ ਜੋ ਹੈ ਉਸ ਤੋਂ ਬਾਅਦ ਰਹਿ ਰਹੇ ਸੀਗੇ। ਜੋ ਹੁਣ ਉਹ ਲੜਕੇ ਨੂੰ ਅਸੀਂ ਉੱਥੋਂ ਜਦੋਂ ਉਹਨੇ ਆਪਦੇ ਆਪ ਨੂੰ ਪੇਸ਼ ਕੀਤਾ ਹੈ, ਤਾਂ ਸਾਡੀ ਜਿਹੜੀ ਹੈਗੀ ਹੈ ਉਹ ਹੁਣ ਸਾਡੇ ਕੋਲ ਇੱਥੇ ਆ ਰਿਹਾ ਹੈ ਆਪਣੇ ਜੋ ਵੀ ਵਾਰਸਾਂ ਦੇ ਨਾਲ, ਤਾਂ ਸਾਡੀ ਪੁਲਿਸ ਟੀਮ ਦੇ ਵੀ ਉੱਥੇ ਵੈਰੀਫਾਈ ਕਰਨ ਦੇ ਲਈ ਸਾਰੀ ਗੱਲ ਗਈ ਹੈ ਵੀ ਜੋ ਹੈ ਉਹ ਸਹੀ ਹੈ ਜਾਂ ਜਿਸ ਤਰ੍ਹਾਂ ਹੈਗਾ। ਤਾਂ ਉਹ ਲੜਕਾ ਹੁਣ ਸਾਡੇ ਕੋਲੇ ਆ ਗਿਆ ਹੈ, ਤਾਂ ਅਸੀਂ ਉਹ ਸਾਰੀ ਪੁੱਛਗਿੱਛ ਦੇ ਵਿੱਚ ਅਸੀਂ ਸਾਰੀ ਪਿਕਚਰ ਕਲੀਅਰ ਕਰਨੀ ਹੈ ਤੇ ਉਸ ਤੋਂ ਬਾਅਦ ਐਜ਼ ਜੋ ਪ੍ਰੋਸੀਜਰ ਹੈ ਸਾਡਾ, ਉਹਦੇ ਅਕੋਰਡਿੰਗਲੀ ਉਹਦੀ ਅਰੈਸਟ ਵਗੈਰਾ ਦਾ ਸਾਰਾ ਕੁਝ ਫਾਰਮੈਲਿਟੀਜ਼ ਮੁਕੰਮਲ ਜਿਹੜੀਆਂ ਜਿਹੜੀਆਂ ਹੈਗੀਆਂ ਨੇ ਉਹ ਹੋ ਜਾਣਗੀਆਂ। ਉਹਦੇ ਵਿੱਚ ਜੋ ਹੈ ਉਹ ਰੀਜ਼ਨ ਜੋ ਦੱਸ ਰਿਹਾ ਹੈ ਇਸ ਚੀਜ਼ ਦਾ ਵੀ ਉਹਨੇ ਕਿਉਂ ਕੀਤਾ, ਉਹਨੂੰ ਸ਼ੱਕ ਸੀਗਾ ਆਪਣੀ ਪਾਰਟਨਰ ਦੇ ਉੱਪਰ ਕਿ ਉਹ ਕਿਤੇ ਹੋਰ ਵੀ ਉਹਦਾ ਕੋਈ ਰਿਲੇਸ਼ਨਸ਼ਿਪ ਹੈ ਜਾਂ ਕੁਝ ਹੈ। ਉਸ ਦੇ ਚੱਲਦਿਆਂ ਉਹਨਾਂ ਦਾ ਆਪਸ 'ਚ ਜੋ ਤਕਰਾਰ ਹੋਇਆ ਤੇ ਉਹਦੇ ਵਿੱਚ ਇਹ ਸਾਰਾ ਜਿਹੜਾ ਵਾਕਾ ਹੋਇਆ। ਇਹਦੇ ਵਿੱਚ ਜੋ ਵੈਪਨ ਜਿਹੜਾ ਹੈਗਾ ਕਿ ਕੀ- ਕਿਸ ਤਰੀਕੇ ਨਾਲ ਕੀਤਾ, ਉਹ ਇੱਕ ਚਾਕੂ ਹੈ, ਤੇਜ਼ਧਾਰ ਚਾਕੂ ਜਿਹੜਾ ਹੈਗਾ ਨਾਰਮਲ ਜੋ ਆਪਾਂ ਜਿਸ ਤਰ੍ਹਾਂ ਯੂਜ਼ ਕਰਦੇ ਹਾਂ, ਉਹਦੇ ਨਾਲ ਉਹਨੇ ਉਹਦੇ ਗਲ ਤੇ ਵਾਰ ਕੀਤਾ ਹੈ। ਤੇ ਬਾਕੀ ਜਿਹੜੀ ਹੈਗੀ ਹੈ ਪੂਰੀ ਪਿਕਚਰ ਉਹ ਡਿਊਰਿੰਗ ਫੋਰੈਂਸਿਕ ਐਨਾਲਿਸਿਸ ਪੋਸਟਮਾਰਟਮ ਦੇ ਵਿੱਚ ਜੋ ਰਿਪੋਰਟ ਆਊਗੀ ਉਹਦੇ ਵਿੱਚ ਕਲੀਅਰ ਹੋ ਜਾਏਗੀ। ਬਟ ਵਿਜ਼ੀਬਲੀ ਉਹਦੇ ਗਰਦਨ ਦੇ ਉੱਤੇ ਜਿਹੜਾ ਹੈਗਾ ਸ਼ਾਰਪ ਕੱਟ ਡੂੰਘਾ ਸੀਗਾ, ਜਿੱਥੋਂ ਲੱਗਦਾ ਹੈ ਕਿ ਸ਼ਾਇਦ ਉਹਦੇ ਕੋਲੇ ਚਾਕੂ ਵੀ ਜਿਹੜਾ ਹੈਗਾ ਉਹਦੀ ਡੈੱਡ ਬੋਡੀ ਕੋਲੇ ਬਰਾਮਦ ਹੋਇਆ, ਉਹ ਅਸੀਂ ਕਬਜ਼ੇ ਦੇ ਵਿੱਚ ਲਿੱਤਾ ਹੈ। ਤਾਂ ਇਹ ਪਿਕਚਰ ਹੈਗੀ।
ਸਰ, ਬੱਚਾ ਉਸ ਟਾਈਮ ਕਿੱਥੇ ਸੀ? ਬੱਚਾ
ਬੱਚਾ ਹੋਟਲ ਦੇ ਵਿੱਚ ਹੀ ਸੀਗਾ ਜੀ, ਬੱਚਾ ਬੱਚਾ ਹੋਟਲ ਦੇ ਵਿੱਚ ਹੀ ਸੀਗਾ। ਤੇ ਉਸ ਤੋਂ ਬਾਅਦ ਜਦੋਂ ਕੱਲ ਰਾਤ ਦੀ ਇਹ ਵਾਰਦਾਤ ਹੈ, ਦਸ ਗਿਆਰਾਂ ਵਜੇ ਦੇ ਅਰਾਊਂਡ ਜਿਹੜਾ ਹੈਗਾ ਇਹ ਬੱਚੇ ਸਮੇਤ ਹੋਟਲ ਦੇ ਵਿੱਚੋਂ ਗਿਆ, ਬੱਚੇ ਨੂੰ ਸਮੇਤ ਹੋਟਲ ਦੇ ਵਿੱਚੋਂ ਗਿਆ।
ਸਰ, ਰੂਮ में था ਬੱਚਾ?
ਹਾਂਜੀ।
ਬੱਚਾ ਰੂਮ ਹੀ था ਮਰਡਰ किया?
ਉਹ ਸਾਰਾ ਹੁਣ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਸਾਰੀਆਂ ਚੀਜ਼ਾਂ ਕਲੀਅਰ ਹੋਣੀਆਂ ਨੇ।
ਸਰ, ਬੱਚੇ ਦੀ ਉਮਰ ਕਿੰਨੀ ਸੀਗੀ, ਕਿੰਨੀ ਹੈਗੀ ਆ ਔਰ ਉਹ ਇਸ ਟਾਈਮ
ਤਿੰਨ ਤੋਂ ਚਾਰ ਸਾਲ ਦੇ ਕਰੀਬ ਬੱਚੇ ਦੀ ਉਮਰ ਹੈ ਜੀ, ਐਂਡ ਬੱਚਾ ਇਹਦੇ ਨਾਲ ਹੀ ਸੀਗਾ। ਕੱਲ ਰਾਤ ਜਦੋਂ ਇਹ ਚਲਾ ਗਿਆ ਸੀਗਾ ਤੇ ਹੁਣ ਵੀ ਜਦੋਂ ਇਹ ਉੱਥੇ ਥਾਣੇ ਦੇ ਵਿੱਚ ਵੀ ਜਦੋਂ ਇਹ ਉੱਥੇ ਆਪਣਾ ਗੜਸ਼ੰਕਰ ਦੇ ਵਿੱਚ ਜਾ ਕੇ ਜਦੋਂ ਇਹਨੇ ਆਪਦੇ ਆਪ ਨੂੰ ਜਿਹੜਾ ਅਹ, ਆਪਦੀ ਡਿਪੋਜ਼ ਕੀਤਾ ਤਾਂ ਬੱਚਾ ਇਹਦੇ ਨਾਲ ਹੀ ਸੀਗਾ।
ਸਰ, ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਕੋਈ ਪਤਾ ਲੱਗਿਆ ਹੋਵੇ ਕਿ ਪੂਰੇ ਪ੍ਰੀ ਪਲਾਨ ਤਰੀਕੇ ਨਾਲ ਇਹਨੇ ਮਰਡਰ ਕੀਤਾ ਜਾਂ ਆਪਸ ਵਿੱਚ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ ਹੈ?
ਦੇਖੋ ਜੀ, ਇਨੀਸ਼ੀਅਲੀ ਜਿਹੜੀ ਗੱਲ ਕਲੀਅਰ ਹੋਈ ਹੈ, ਇਹ ਇੱਥੇ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ ਬੰਦਾ, ਤਾਂ ਇਹਦੇ ਆਪਣਾ ਇੱਕ ਉੱਥੇ ਹੀ ਫਲੈਟ ਦੇ ਵਿੱਚ ਕਿਤੇ ਇਹ, ਮਤਲਬ ਫਲੈਟ ਨਹੀਂ, ਜਿਸ ਤਰ੍ਹਾਂ ਕੋਈ ਇੱਕ ਰੂਮ ਹੈਗਾ ਰੈਂਟ ਤੇ ਲੈ ਕੇ ਉੱਥੇ ਤਿੰਨ ਚਾਰ ਬੰਦੇ ਰਹਿੰਦੇ ਨੇ, ਇਹ ਉਹਦੇ ਵਿੱਚ ਇਹ ਰਹਿੰਦਾ ਸੀਗਾ। ਇਹ ਲੜਕੀ ਹੈ ਜਿਹੜੀ, ਇਹ ਆਪਣੇ ਪੇਰੈਂਟਸ ਕੋਲ ਰਹਿੰਦੀ ਹੈ, ਵਿੱਚ ਦੀ ਇਹਨੂੰ ਮਿਲਣ ਆਉਂਦੀ ਸੀਗੀ ਤੇ ਜਿਸ ਤਰ੍ਹਾਂ ਕਿਉਂਕਿ ਆਪਸ 'ਚ ਰਿਲੇਸ਼ਨਸ਼ਿਪ ਵੀ ਹੈ, ਬੱਚਾ ਵੀ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦਾ ਸਾਡਾ ਆਪਣਾ ਬੱਚਾ ਹੈਗਾ, ਤਾਂ ਇਹ ਮਿਲਣ ਆਉਂਦੀ ਸੀਗੀ। ਤੇ ਜਦੋਂ ਮਿਲਣ ਆਏ ਸੀਗੇ ਤੇ ਨਾਲ ਹੋਟਲ ਹੈ, ਬਿਲਕੁਲ ਉਹਦੇ ਘਰ ਤੋਂ ਹਾਰਡਲੀ ਇੱਕ ਅੱਧੇ ਮਿੰਟ ਦੀ ਦੂਰੀ ਤੇ ਹੀ ਹੈ। ਉੱਥੇ ਹੀ ਹੋਟਲ ਦੇ ਵਿੱਚ ਇਹਨੇ ਇੱਕ ਰੂਮ ਲਿੱਤਾ ਸੀਗਾ, ਜੋ ਕਿ ਅਠਾਰਾਂ ਤਰੀਕ ਨੂੰ as per our initial investigation ਅਠਾਰਾਂ ਤਰੀਕ ਨੂੰ ਰਾਤ ਨੂੰ ਇਹਨੇ ਰੂਮ ਲਿੱਤਾ ਹੈ ਤੇ ਉੱਥੇ ਸਮੇਤ ਬੱਚਾ, ਆਪਣੀ ਪਾਰਟਨਰ ਤੇ ਇਹ ਤਿੰਨੋਂ ਉੱਥੇ ਰਹਿ ਰਹੇ ਸੀਗੇ। ਤੋ ਜੋ ਇਨੀਸ਼ੀਅਲ ਸਾਨੂੰ ਸ- ਅਹ ਉੱਥੇ ਸਟਾਫ ਤੋਂ ਵੀ ਕਲੀਅਰ ਹੋਇਆ ਕਿ ਨਾਰਮਲ ਹੱਸ ਖੇਡ ਵੀ ਰਹੇ ਸੀਗੇ, ਵੀ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਉਸ ਤਰੀਕੇ ਨਾਲ ਸੀਗਾ। ਉਹ ਕੁਝ ਜਿਵੇਂ ਇਹਨਾਂ ਦਾ ਸ਼ੱਕ ਵਗੈਰਾ ਦੀ ਜਿਹੜੀ ਗੱਲ ਆਈ ਹੈ, ਉਹ ਮੌਕੇ ਦੇ ਉੱਤੇ ਜਿਸ ਤਰ੍ਹਾਂ ਚੀਜ਼ਾਂ ਭਖੀਆਂ ਤੇ ਇਹ ਚੀਜ਼ਾਂ ਆਈਆਂ ਨੇ। ਬਾਕੀ ਇਨਵੈਸਟੀਗੇਸ਼ਨ ਹਜੇ।